ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਮਾਨ ਅਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਰਬੱਤ ਗੁਰੂ ਸਿੱਖ ਸੰਗਤਾਂ, ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਚਵਰਾਂ ਛਤਰਾਂ ਤਖਤਾਂ ਦੇ ਮਾਲਕ, ਗੁਰਤਾ ਗੱਦੀ ਵਿਰਾਜਮਾਨ ਸ਼ਬਦ ਗੁਰੂ ਅਵਤਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਔਰ ਪਵਿੱਤਰ ਦਰ ਘਰ ਦੀਆਂ ਹਾਜ਼ਰੀਆਂ ਭਰ ਕੇ ਸਤਿਗੁਰਾਂ ਦੇ ਪ੍ਰਤੀ ਮਨਾਂ ਵਿੱਚ ਸ਼ਰਧਾ ਭਾਵਨਾ ਪ੍ਰੇਮ ਲੈ ਕਰਕੇ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਸ਼ਰਧਾ ਭਾਵਨਾ ਦੇ ਨਾਲ ਭਰ ਕੇ ਲਾਹੇ ਪ੍ਰਾਪਤ ਕਰਦੇ ਹੋ। ਮਨੁੱਖਾ ਜਨਮ ਦੁਰਲੱਭ ਜਨਮ ਹੈ, ਜੋ ਵਾਰ-ਵਾਰ ਨਾ ਮਿਲਣ ਵਾਲਾ ਜਨਮ ਹੈ ਮਨੁੱਖਾ ਜਨਮ। ਸਫਲ ਕੋਈ ਬਿਰਲੇ ਕਰਦੇ ਨੇ, ਕਰਨ ਬੰਦਗੀ ਬਿਰਲੇ ਬੰਦੇ। ਜਗ ਮੈਂ ਉਤਮ ਕਾਢੀਐ ਬਿਰਲੇ ਕੇਈ ਕੇ। ਸੱਚੇ ਪਾਤਸ਼ਾਹ ਜੀ ਦੀ ਬਾਣੀ ਨੇ ਮੋਹਰ ਲਾਤੀ, ਕਹਿੰਦੇ ਬੰਦਗੀ ਪਰਮਾਤਮਾ ਦੀ ਇਬਾਦਤ ਬਿਰਲੇ ਬੰਦੇ ਕਰਦੇ ਨੇ, ਥੋੜੇ ਬੰਦੇ ਕਰਦੇ ਨੇ। ਬੰਦਗੀ ਕਰਨ ਵਾਲਿਆਂ ਦੀ, ਰੱਬ ਦੇ ਨਾਲ ਪ੍ਰੀਤ ਕਰਨ ਵਾਲਿਆਂ ਦੀ, ਜੱਗ ਨਾਲ ਤੇ ਬੜਿਆਂ ਦੀ ਪ੍ਰੀਤ ਹੈ। ਫਿਰ ਸੱਚੇ ਪਾਤਸ਼ਾਹ ਨੇ ਉਹ ਪ੍ਰੀਤ ਦੀ ਗੱਲ ਵੀ ਝੂਠਿਆਂ ਵਿੱਚ ਕੀਤੀ ਹੈ। ਰੱਬ ਦੀ ਪ੍ਰੀਤ ਸੱਚੀ ਹੈ, ਜੱਗ ਦੀ ਪ੍ਰੀਤ ਝੂਠੀ ਹੈ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ। ਸੱਚੇ ਪਾਤਸ਼ਾਹ ਕਹਿੰਦੇ ਅਸੀਂ ਵੇਖ ਲਈ ਆ ਦੁਨੀਆਦਾਰੀ ਦਾ ਪ੍ਰੇਮ ਪ੍ਰੀਤ ਜੋ ਹੈ ਉਹ ਸੱਚੀ ਨਹੀਂ ਹੈ, ਝੂਠੀ ਹੈ। ਆਪਣੇ ਸੁੱਖਾਂ ਕਰਕੇ ਹੈ, ਮਤਲਬ ਕਰਕੇ ਹੈ, ਲੋੜਾਂ ਕਰਕੇ ਹੈ, ਸਵਾਰਥ ਕਰਕੇ ਹੈ। ਆਪਣੇ ਸੁੱਖ ਸਿਉ ਹੀ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਇਹ ਤੇ ਸਾਰੇ ਆਪਣੇ ਸੁੱਖਾਂ ਕਰਕੇ, ਆਪਣੇ ਸਵਾਰਥ ਕਰਕੇ, ਲੋੜਾਂ ਕਰਕੇ ਹੈ, ਮਤਲਬ ਕਰਕੇ ਹੈ। ਤੇਰੇ ਪਰਿਵਾਰ ਦੇ ਕਿੰਨੇ ਜੀ ਨੇ ਤੇਰੇ ਨਾਲ ਜੁੜੇ, ਆਪਣੀਆਂ ਲੋੜਾਂ ਕਰਕੇ ਹੈ ਨਾ।
ਸੱਚੇ ਪਾਤਸ਼ਾਹ ਕਹਿੰਦੇ ਝੂਠੀ ਹੈ ਭਾਈ ਜੱਗ ਦੀ ਪ੍ਰੀਤ, ਸੱਚੀ ਹੈ ਰੱਬ ਦੀ ਪ੍ਰੀਤ। ਭਾਗਾਂ ਵਾਲੇ ਉਹਨਾਂ ਨੂੰ ਕਿਹਾ ਜਿਹੜੇ ਰੱਬ ਨਾਲ ਪ੍ਰੀਤ ਕਰਦੇ ਨੇ, ਪ੍ਰੇਮ ਕਰਦੇ ਨੇ। ਜਿਹਨੂੰ ਸੱਚੇ ਪਾਤਸ਼ਾਹ ਦੀ ਬਾਣੀ ਹੋਰ ਢੰਗ ਨਾਲ ਸਮਝਾਉਂਦੀ ਹੈ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਐ ਬੰਦਿਆ, ਰੱਬ ਦੇ ਬਣਾਏ ਇਨਸਾਨ, ਤੂੰ ਕਹਿੰਦਾ ਮੈਂ ਪ੍ਰੀਤ ਕਰਦਾ, ਪ੍ਰੇਮ ਕਰਦਾ, ਮੈਂ ਪਿਆਰ ਕਰਦਾ। ਸੱਚੇ ਪਾਤਸ਼ਾਹ ਕਹਿੰਦੇ ਰੱਬ ਨਾਲ ਕਰਦਾ। ਬੰਦਾ ਕਹਿੰਦਾ ਜੀ ਹਾਂ, ਲੋੜਾਂ ਕਰਕੇ ਤੇ ਨਹੀਂ ਕਰਦਾ, ਸਵਾਰਥ ਕਰਕੇ ਤੇ ਨਹੀਂ ਕਰਦਾ, ਮਤਲਬ ਕਰਕੇ ਤੇ ਨਹੀਂ ਕਰਦਾ। ਫਿਰ ਸੱਚੇ ਪਾਤਸ਼ਾਹ ਕਹਿੰਦੇ ਚੰਗੀ ਗੱਲ ਹੈ ਜੀ, ਪਰਮਾਤਮਾ ਰੱਬ ਅੱਲਾਹ ਤਾਲਾ ਵਾਹਿਗੁਰੂ ਗੋਡ ਦੇ ਨਾਲ ਤੇਰੀ ਪ੍ਰੀਤ ਬਣਦੀ ਹੈ, ਚੰਗੀ ਗੱਲ ਹੈ, ਤੇਰਾ ਪ੍ਰੇਮ ਬਣਦਾ ਹੈ। ਚਲੋ ਸਵਾਰਥ ਕਰਕੇ ਬਣ ਗਿਆ, ਮਤਲਬ ਕਰਕੇ ਬਣ ਗਿਆ, ਚੰਗੀ ਗੱਲ ਹੈ, ਭਾਗਾਂ ਦੀ ਗੱਲ ਹੈ, ਤੇਰੀ ਪ੍ਰੀਤ ਬਣ ਗਈ ਗੁਰੂ ਸਾਹਿਬ ਦੇ ਨਾਲ। ਫਿਰ ਕਹਿੰਦੇ ਜੇ ਬਣਾਈਏ ਨੂੰ ਏਦਾਂ ਸਮਝੀ, ਆਠ ਪਹਿਰ ਪ੍ਰਭ ਜਾਨੋ ਨੇਰੇ। ਕਹਿੰਦੇ ਅੱਠ ਪਹਿਰ, ਚਾਰ ਪਹਿਰ ਦਿਨ, ਚਾਰ ਪਹਿਰ ਰਾਤ ਹੋ ਗਈ। ਦੋ ਚਾਰ ਮਿੰਟ, ਦੋ ਚਾਰ ਘੰਟੇ, ਦੋ ਚਾਰ ਦਿਨ, ਦੋ ਚਾਰ ਸਾਲ ਨਾ ਗੱਲ ਕਰੀ। ਆਠ ਪਹਿਰ ਪ੍ਰਭ ਜਾਨੋ ਨੇਰੇ, ਹਰ ਵੇਲੇ ਅੱਠੇ ਪਹਿਰ ਉਹਨੂੰ ਆਪਣੇ ਨੇੜੇ ਸਮਝਣਾ ਹੈ, ਉਹਨੂੰ ਆਪਣੇ ਨਜ਼ਦੀਕ ਸਮਝਣਾ ਹੈ, ਉਹਨੂੰ ਆਪਣੇ ਕੋਲੇ ਮਹਿਸੂਸ ਕਰਨਾ ਹੈ। ਆਠ ਪਹਿਰ ਪ੍ਰਭ ਜਾਨੋ ਨੇਰੇ, ਆਪਣੇ ਨੇੜੇ ਜਾਣੀ। ਮਨ ਮੈਂ ਸਿੰਚੋ ਹਰ ਹਰ ਨਾਮ। ਖੇਤੀ ਸਿੰਚਦੇ ਆ, ਖੇਤੀ ਨੂੰ ਸਮੇਂ ਤੇ ਗੋਡੀ ਕਰਦੇ ਆ, ਵਾਹੀ ਕਰਦੇ ਆ, ਸਮੇਂ ਸਿਰ ਪਾਣੀ ਦਿੰਦੇ ਆ, ਰੇਹ ਸਪਰੇ ਦਿੰਦੇ ਆ।
ਜ਼ਮੀਨ ਤਿਆਰ ਕਰਕੇ, ਪੱਧਰ ਕਰਕੇ ਬੀਜ ਪਾਉਂਦੇ ਆ। ਮਨ ਮੈਂ ਸਿੰਚੋ ਹਰ ਹਰ ਨਾਮ। ਮਨ ਦੇ ਵਿੱਚ, ਮਨ ਰੂਪੀ ਖੇਤੀ ਵਿੱਚ ਬੀਜ ਕਾਹਦਾ ਪਾਉਣਾ ਭਾਈ? ਸੱਚੇ ਪਾਤਸ਼ਾਹ ਕਹਿੰਦੇ ਇਹਦੇ ਵਿੱਚ ਬੀਜ ਪਾਉਣਾ ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਨਾਮ ਦਾ ਬੀਜ ਪਾ, ਫਿਰ ਉਹਨੂੰ ਢੱਕ ਵੀ ਦਈਂ, ਸਬਰ ਸੰਤੋਖ ਦਾ ਸੁਹਾਗਾ ਵੀ ਲਾ ਦਈਂ। ਨਿਮਰਤਾ ਵਿੱਚ ਰਹੀਂ, ਭਾਵਨਾ ਵਿੱਚ ਰਹੀਂ, ਪ੍ਰੇਮ ਦੇ ਵਿੱਚ ਰਹੀਂ। ਮਨ ਵੈ ਸਿੰਚੋ ਹਰ ਹਰ ਨਾਮ, ਅਨ ਦਿਨ ਕੀਰਤਨ ਹਰ ਗੁਣ ਗਾਮ। ਅਨ ਦਿਨ, ਹਰ ਦਿਨ, ਹਰ ਰਾਤ, ਹਰ ਸੁਬਹ, ਹਰ ਸ਼ਾਮ, ਅਨ ਦਿਨ ਕੀਰਤਨ, ਮਾਲਕ ਦੀ ਕੀਰਤੀ, ਮਾਲਕ ਦੀ ਕੀਰਤੀ ਕਰਨੀ ਹੈ ਹਰ ਦਿਨ ਹਰ ਰਾਤ। ਦੋ ਚਾਰ ਦਿਨ ਕਰਕੇ ਗੱਲ ਨਹੀਂ ਬਣਦੀ। ਬੰਦਾ ਛੇਤੀ ਅੱਕ ਜਾਂਦਾ, ਛੇਤੀ ਇਹਦਾ ਮਨ ਘਬਰਾਉਣ ਲੱਗ ਜਾਂਦਾ, ਛੇਤੀ ਇਹਦਾ ਮਨ ਘਬਰਾਹਟ ਵਿੱਚ ਆ ਜਾਂਦਾ। ਸੱਚੇ ਪਾਤਸ਼ਾਹ ਕਹਿੰਦੇ ਇਹ ਖੇਡ ਦੋ ਚਾਰ ਦਿਨਾਂ ਦੀ ਨਹੀਂ ਹੈਗੀ। ਜੂਨ ਜੁਲਾਈ ਵਿੱਚ ਲਾਇਆ ਹੋਇਆ ਝੋਨਾ ਅਕਤੂਬਰ ਦੇ ਮਹੀਨੇ ਤੱਕ ਮਿਹਨਤ ਕਰਦੇ ਰਹਿੰਦੇ ਆ, ਸਬਰ ਰੱਖਦੇ ਆ ਕਿ ਪੰਜ ਚਾਰ ਪੰਜ ਸਾਢੇ ਪੰਜ ਮਹੀਨੇ ਲੱਗਣਗੇ, ਫੇਰ ਕਿਤੇ ਜਾ ਕੇ ਝਾੜ ਪ੍ਰਾਪਤ ਹੋਣਾ। ਜੇ ਕਹੇ ਮੈਨੂੰ ਤੇ ਪੰਜ ਦਸ ਦਿਨਾਂ ਮਹੀਨੇ ਮਗਰੋਂ ਹੀ ਝਾੜ ਚਾਹੀਦਾ, ਕਦੇ ਨਹੀਂ ਹੁੰਦਾ। ਸਮਝਦੇ ਆ ਨਾ? ਪੰਜ ਸਾਢੇ ਪੰਜ ਮਹੀਨੇ ਸਬਰ ਕਰਕੇ ਉਹਦੀ ਸੇਵਾ ਕਰਨੀ ਪੈਂਦੀ ਹੈ। ਸਮੇਂ ਸਮੇਂ ਤੇ ਪਾਣੀ, ਰੇਹਾਂ ਸਪਰੇਹਾਂ, ਫੇਰ ਕਿਤੇ ਜਾ ਕੇ ਝਾੜ ਪ੍ਰਾਪਤ ਹੁੰਦਾ। ਪਰ ਸੱਚੇ ਪਾਤਸ਼ਾਹ ਕਹਿੰਦੇ ਜਿਵੇਂ ਉਧਰ ਸਬਰ ਰੱਖਦੇ ਆ ਪੰਜ ਛੇ ਮਹੀਨਿਆਂ ਦਾ, ਫਿਰ ਜੇ ਮਾਲਕ ਵਾਲੇ ਰੱਬ ਵਾਲੇ ਪਾਸੇ ਤੁਰਿਆ, ਇੱਧਰ ਵੀ ਸੇਵਾ ਕਰਦਾ ਹੋਇਆ, ਸਿਮਰਨ ਕਰਦਾ ਹੋਇਆ ਸਬਰ ਰੱਖਿਆ ਕਰ। ਚਲੋ ਕੋਈ ਨਾ, ਇੰਨਾ ਕੁ ਸਮਾਂ ਤੇ ਲੱਗ ਸਕਦਾ ਨਾ।
ਸਾਡੇ ਕਰਮ ਪਹਿਲਾਂ ਸਾਫ਼ ਹੁੰਦੇ ਨੇ, ਪਹਿਲਾਂ ਸਾਡੀ ਬਿਰਤੀ ਸਾਫ਼ ਹੁੰਦੀ ਹੈ ਜਦੋਂ ਅਸੀਂ ਸੇਵਾ ਸਿਮਰਨ ਕਰਦੇ, ਸਾਡੀ ਭਾਵਨਾ ਸ਼ੁਭ ਹੁੰਦੀ ਹੈ, ਸਾਡੇ ਵਿਚਾਰ ਸ਼ੁਭ ਹੁੰਦੇ ਨੇ, ਕਿਉਂਕਿ ਸਾਰਾ ਕੁਝ ਤੇ ਸਤਿਗੁਰੂ ਕਹਿੰਦੇ ਗੰਧਲਾ ਹੋਇਆ ਪਿਆ। ਅੱਖਾਂ ਮਾੜਾ ਵੇਖ ਕੇ ਅੱਖਾਂ ਗੰਧਲੀਆਂ ਹੋ ਗਈਆਂ, ਕੰਨਾਂ ਦੇ ਨਾਲ ਦੁਨੀਆ ਭਰ ਦੀ ਨਿੰਦਿਆ ਚੁਗਲੀ ਸੁਣ ਕੇ ਕੰਨ ਮੈਲੇ ਹੋ ਗਏ, ਰਸਨਾ ਜ਼ਬਾਨ ਜੀਭ ਨਾਲ ਦੁਨੀਆ ਭਰ ਦੇ ਕੌੜੇ ਬੋਲ ਬੋਲ ਕੇ ਨਿੰਦਿਆ ਚੁਗਲੀ ਕਰਕੇ ਆ ਜੀਭ ਮੈਲੀ ਹੋ ਗਈ। ਅੱਖਾਂ ਦੇ ਨਾਲ ਵੇਖਣ ਨਾਲ ਮੈਲ ਅੰਦਰ ਗਈ, ਕੰਨਾਂ ਦੇ ਨਾਲ ਸੁਣਨ ਨਾਲ ਮੈਲ ਅੰਦਰ ਗਈ, ਰਸਨਾ ਦੇ ਨਾਲ ਬੋਲਣ ਕਰਕੇ ਅੰਦਰ ਚਲੀ ਗਈ। ਕਿੰਨੇ ਦਰਵਾਜ਼ਿਆਂ ਰਾਹੀਂ ਤੇ ਮੈਲ ਅੰਦਰ ਗਈ, ਉਹ ਤੇ ਕਿੰਨੇ ਸਮੇਂ ਦੀ ਜਾ ਰਹੀ ਹੈ। ਅੰਦਰ ਤੇ ਭਰ ਗਿਆ ਹੋਣਾ ਫਿਰ ਨੱਕਾ ਨੱਕ ਸਾਰਾ ਘਰ। ਫਿਰ ਉਹਨੂੰ ਕੱਢਣ ਵਾਸਤੇ ਪਹਿਲਾਂ ਸਮਾਂ ਤੇ ਲੱਗੂਗਾ ਨਾ। ਜਿਹੜੀ ਇੰਨੇ ਸਾਲਾਂ ਦੀ, ਇੰਨੇ ਜਨਮਾਂ ਦੀ ਜਿਹੜੀ ਅੰਦਰ ਮੈਲ ਕੂੜਾ ਕਰਕਟ ਇਕੱਠਾ ਹੋਇਆ ਨਾ, ਉਹ ਇੱਕ ਦਿਨ ਵਿੱਚ ਤੇ ਸਾਫ਼ ਨਹੀਂ ਹੋਣਾ, ਦੋ ਚਾਰ ਦਿਨ ਤੇ ਗੱਲ ਨਹੀਂ ਬਣਨੀ, ਉਹ ਤੇ ਸਾਲਾਂ ਬੱਧੀ ਵੀ ਲੱਗ ਸਕਦੇ ਨੇ, ਜਨਮਾਂ ਦੇ ਜਨਮ ਵੀ ਲੱਗ ਸਕਦੇ ਨੇ। ਹਾਂ, ਜਿਨ੍ਹਾਂ ਦੇ ਅੰਤਸ਼ਕਰਨ ਦੀ ਮੈਲ ਥੋੜੀ ਹੈ ਉਹ ਜਲਦੀ ਸਾਫ਼ ਹੋ ਜਾਂਦੀ ਹੈ, ਜਲਦੀ ਗੁਰੂ ਦੀ ਕਿਰਪਾ ਦੀ ਬਖਸ਼ਿਸ਼ ਦੇ ਪਾਤਰ ਬਣ ਜਾਂਦੇ ਨੇ ਫਿਰ ਉਹ। ਤਾਂ ਕਰਕੇ ਕਹਿੰਦੇ ਆ, ਮਨ ਮੈਂ ਸਿੰਚੋ ਹਰ ਹਰ ਨਾਮ, ਆਨ ਦਿਨ ਕੀਰਤਨ ਹਰ ਗੁਣ ਗਾਮ। ਹਰ ਦਿਨ ਹਰ ਰਾਤ ਗਾ ਕੇ ਇਹ ਮਿਹਨਤ ਕਰਕੇ, ਜਿੱਥੇ ਦੁਨਿਆਵੀ ਮਿਹਨਤ ਕਰਦੇ ਹਾਂ ਅਸੀਂ, ਸਖਤ ਮਿਹਨਤ ਕਰਦੇ ਹਾਂ, ਸੱਚੇ ਪਾਤਸ਼ਾਹ ਕਹਿੰਦੇ ਇੱਧਰ ਵੀ ਫਿਰ ਮਿਹਨਤ ਦੀ ਲੋੜ ਹੈ, ਜਜ਼ਬੇ ਦੀ ਲੋੜ ਹੈ, ਦ੍ਰਿੜਤਾ ਦੀ ਲੋੜ ਹੈ, ਕਿਉਂਕਿ ਜੇ ਇੱਧਰਲੇ ਪਾਸੇ ਚੱਲਣਾ ਹੈ ਭਾਈ ਫਿਰ ਮਿਹਨਤ ਤੇ ਕਰਨੀ ਪਊਗੀ, ਉਪਰਾਲਾ ਤੇ ਕਰਨਾ ਪਊਗਾ ਜੇ ਇੱਧਰਲੇ ਪਾਸੇ ਚੱਲਿਆ ਹੈ। ਆਓ ਫਿਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪਾਵਨ ਸ਼ਲੋਕਾਂ ਦੀ ਜੋ ਲੜੀਵਾਰ ਆਪਾਂ ਵਿਚਾਰ ਕਰਦੇ ਹਾਂ ਸੱਚੇ ਪਾਤਸ਼ਾਹ ਦੀ ਕਿਰਪਾ ਦੁਆਰਾ। ਅੱਜ ਦਾ ਸ਼ਲੋਕ ਜਿਹੜਾ ਹੈ, ਸੱਚੇ ਪਾਤਸ਼ਾਹ ਕਹਿੰਦੇ ਯਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਣ। ਕਹਿੰਦੇ ਯਤਨ ਤੇ ਮੈਂ ਕਰਦਾ, ਚੰਗੀ ਗੱਲ ਹੈ ਯਤਨ ਕਰਨਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਯਤਨ ਤੇ ਮੈਂ ਕਰ ਰਿਹਾ ਹਾਂ, ਪਰ ਭੈੜਾ ਮਨ ਦਾ ਮਾਣ ਨਹੀਂ ਮੁੱਕਦਾ, ਮਾਣ ਨਹੀਂ ਖਤਮ ਹੁੰਦਾ। ਮਿਟਿਓ ਨਾ, ਮਿਟਿਓ ਦਾ ਭਾਵ ਖਤਮ ਨਹੀਂ ਹੋਇਆ। ਮਨ ਕੋ ਮਾਣ। ਭਗਤ ਕਬੀਰ ਜੀ ਕਹਿੰਦੇ ਮਾਣ ਮੁਨੀਵਰ ਗਲੇ, ਮਾਣ ਸਭੀ ਕੋ ਖਾਏ। ਇਹ ਮਾਣ ਦਾ ਐਸਾ ਰੋਗ ਚੰਦਰ ਹੈ, ਕਿਸੇ ਨੂੰ ਨਹੀਂ ਬਖਸ਼ਦਾ, ਕਿਸੇ ਨੂੰ ਨਹੀਂ ਬਖਸ਼ਦਾ। ਇਹ ਦਸ ਵੀਹ ਦਿਨ ਮਹੀਨਾ ਬੰਦੀ ਕੋਈ ਗੁਰੂ ਕੋਲ ਆ ਗਿਆ, ਫਿਰ ਮਾਣ ਆ ਜਾਂਦਾ, ਲੈ ਮੈਂ ਤਾਂ ਇੰਨੇ ਮਹੀਨੇ ਗੁਰੂ ਘਰ ਗਿਆ। ਸੁੱਖ ਮਾਣ ਹੈ, ਸਾਨੂੰ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਆ ਜਾਂਦਾ। ਲੈ ਮੈਂ ਤੇ ਇੰਨੀ ਜ਼ਿਆਦਾ ਜਾ ਕੇ ਸੇਵਾ ਕਰਦਾ, ਮੇਰੇ ਵਰਗਾ ਕਿਹੜਾ ਸੇਵਾਦਾਰ ਹੈ, ਮਾਣ ਆ ਗਿਆ। ਮੇਰੇ ਵਰਗਾ ਜੇ ਮਾਣ ਕਰੇ, ਲੈ ਮੈਂ ਤੇ ਚਾਰ ਵਜੇ ਤਿੰਨ ਵਜੇ ਉੱਠਦਾ, ਮੇਰੇ ਵਰਗਾ ਕਿਹੜਾ ਗੁਰਸਿੱਖ ਹੈ। ਸਤਿਗੁਰੂ ਕਹਿੰਦੇ ਮਾਣ ਆ ਗਿਆ ਤੈਨੂੰ, ਮੈਂ ਤੇ ਹਰ ਰੋਜ਼ ਗੁਰੂ ਕੋਲ ਜਾਂਦਾ, ਮਾਣ ਆ ਗਿਆ। ਸੱਚੇ ਪਾਤਸ਼ਾਹ ਕਹਿੰਦੇ ਉੱਠ ਅੰਮ੍ਰਿਤ ਵੇਲੇ ਤੇਰਾ ਸਫਲ ਹੋਊਗਾ, ਪਰ ਮਾਣ ਨਾ ਕਰੀਂ ਉੱਠ ਕੇ। ਜਾ ਗੁਰੂ ਘਰ, ਚੰਗੀ ਗੱਲ ਹੈ, ਤੇਰਾ ਭਲਾ ਹੋਊਗਾ, ਤੇਰੇ ਬੱਚਿਆਂ ਦਾ ਭਲਾ ਹੋਊ, ਤੇਰੇ ਪਰਿਵਾਰ ਦਾ ਭਲਾ ਹੋਊਗਾ। ਪਰ ਇੱਕ ਗੱਲ ਚੇਤਾ ਰੱਖੀ, ਕਿਸੇ ਕੋਲੇ ਸੁਣਾਈ ਨਾ ਮੈਨੂੰ ਇੰਨੇ ਮਹੀਨੇ ਇੰਨੇ ਸਾਲ ਹੋ ਗਏ, ਮਾਣ ਨਾ ਕਰ ਬੈਠੀ, ਫੇਰ ਨਹੀਂ ਗੱਲ ਬਣਨੀ। ਸਫਲ ਹੋ ਜੂ, ਲੈ ਭਾਵਨਾ ਬਣਾ ਕੇ ਜਾ ਸ਼ਰਧਾ ਨਾਲ। ਇਹ ਨਾ ਦੁਨੀਆ ਨੂੰ ਸੁਣਾਉਂਦਾ ਫਿਰੀ ਮੇਰੇ ਵਰਗਾ ਤੇ ਵੱਡਾ ਸੇਵਾਦਾਰ ਕੋਈ ਨਹੀਂ। ਸੱਚੇ ਪਾਤਸ਼ਾਹ ਕਹਿੰਦੇ ਉਹ ਸੇਵਾ ਲੇਖੇ ਵਿੱਚ ਨਹੀਂ ਬਹਿਣੀ। ਫਿਰ ਆਉਣਾ ਹੈ, ਬਾਣੀ ਸੁਣਨੀ ਹੈ, ਨੇਮ ਬਣਾ ਕੇ ਆਉਣਾ, ਸੇਵਾ ਕਰਨੀ ਹੈ। ਸਤਿਗੁਰੂ ਕਹਿੰਦੇ ਨਿਮਰਤਾ ਰੱਖੀ, ਭਾਵਨਾ ਰੱਖੀ, ਨਾ ਭਾਈ ਮੈਂ ਕੌਣ ਆ, ਮੇਰੇ ਵਰਗੇ ਤੇ ਲੱਖਾਂ ਸੰਗਤਾਂ ਗੁਰੂ ਘਰ ਜਾਂਦੀਆਂ ਨੇ, ਫੇਰ ਕੀ ਹੋ ਗਿਆ ਜੇ ਮੈਂ ਚਲਾ ਗਿਆ। ਫਿਰ ਨਾ ਭਾਈ ਕਿੰਨੀ ਸੰਗਤ ਪ੍ਰੇਮ ਵਿੱਚ ਅੰਮ੍ਰਿਤ ਵੇਲੇ ਜਾਗਦੀ ਹੈ, ਫੇਰ ਕੀ ਹੋ ਗਿਆ ਜੇ ਮੈਂ ਜਾਗਣ ਲੱਗ ਗਿਆ, ਕਿੰਨਾ ਫਰਕ ਪੈ ਗਿਆ। ਫੇਰ ਨਾ ਭਾਈ ਗੁਰੂ ਘਰ ਦੇ ਵਿੱਚ ਸੇਵਾ ਕਰਨ ਵਾਲੇ ਅਨੇਕਾਂ ਹੀ ਸੰਗਤਾਂ ਨੇ, ਫੇਰ ਕੀ ਹੋ ਗਿਆ ਜੇ ਗੁਰੂ ਸਾਹਿਬ ਨੇ ਮੇਰੇ ਤੇ ਤਰਸ ਕਰਕੇ ਆਪਣੇ ਦਰ ਘਰ ਦੀ ਸੇਵਾ ਬਖਸ਼ ਦਿੱਤੀ। ਗੱਲ ਕਰਨ ਵਿੱਚ, ਗੱਲ ਕਹਿਣ ਵਿੱਚ ਕਿੰਨਾ ਫਰਕ ਪੈ ਜਾਂਦਾ ਹੈ। ਇੱਕ ਤੇ ਉਹ ਗੱਲ ਕਹਿਣੀ ਜਿਹਦੇ ਨਾਲ ਸਾਡੀ ਸੇਵਾ ਨੂੰ, ਸਾਡੇ ਸਿਮਰਨ ਨੂੰ, ਸਾਡੇ ਨੇਮ ਨੂੰ ਫਲ ਲੱਗੇ। ਇੱਕ ਗੱਲ ਉਹ ਹੈ ਸਾਡਾ ਕੀਤਾ ਕਰਾਇਆ ਬੇਅਰਥ ਚਲਾ ਜਾਵੇ। ਮਨ ਉਹੀ ਹੈ, ਵਿਚਾਰ ਉਹੀ ਨੇ, ਸ਼ਬਦ ਉਹੀ ਨੇ।
ਫਰਕ ਪੈ ਜਾਂਦਾ ਹੈ। ਸੱਚੇ ਪਾਤਸ਼ਾਹ ਕਹਿੰਦੇ ਯਤਨ ਤੇ ਬਹੁਤ ਕੀਤੇ ਪਰ ਮਨ ਦਾ ਮਾਣ ਨਹੀਂ ਮਿਟਿਆ, ਭੈੜਾ ਮਾਣ ਕਰ ਲੈਂਦਾ। ਮਾਣ ਕਰਕੇ ਆਪਣਾ ਕੀਤਾ ਕਰਾਇਆ ਦਾਨ ਪੁੰਨ ਬੇਅਰਥ ਗਵਾ ਲੈਂਦਾ, ਲੇਖੇ ਵਿੱਚ ਨਹੀਂ ਪੈਂਦਾ। ਮੈਂ ਤੇ ਇੰਨੀ ਮਾਇਆ ਦੇਤੀ ਭਾਈ, ਮੈਂ ਤੇ ਇੰਨੀ ਮਾਇਆ ਦਾਨ ਕੀਤੀ ਹੈ। ਸੱਚੇ ਪਾਤਸ਼ਾਹ ਕਹਿੰਦੇ ਉਹ ਮਾਲਕ ਤੈਨੂੰ ਕਿੰਨੇ ਜਨਮਾਂ ਤੋਂ ਦੇ ਰਿਹਾ, ਜੇ ਰੱਬ ਸੁਣਾਉਣ ਤੇ ਆਵੇ ਫਿਰ ਕਰ ਦੇਗਾ ਹਿਸਾਬ ਕਿਤਾਬ ਪੂਰਾ? ਹਿਸਾਬ ਕਿਤਾਬ ਨਾਲ ਨਹੀਂ। ਮਿਟਿਓ ਨਾ ਮਨ ਕੋ ਮਾਨ, ਦੁਰਮਤ ਸਿਉ ਨਾਨਕ ਫਸਿਓ, ਰਾਖ ਲਿਓ ਭਗਵਾਨ। ਦੁਰਮਤ ਮਤ, ਖੋਟੀ ਮੱਤ ਵਿੱਚ ਮੇਰਾ ਮਨ ਫਸ ਗਿਆ। ਖੋਟੀ ਮੱਤ ਵਿੱਚ ਫਸਣ ਕਰਕੇ ਮੇਰੇ ਮਨ ਨੇ ਮਾਣ ਕਰ ਲਿਆ। ਮਾਣ ਕਰਨ ਕਰਕੇ ਇਹਦਾ ਜਪਿਆ ਨਾਮ, ਸੇਵਾ ਸਿਮਰਨ ਕੀਤਾ ਨੇਮ ਲੇਖੇ ਵਿੱਚ ਨਹੀਂ ਪਿਆ। ਫਿਰ ਕਹਿੰਦਾ ਮੈਂ ਇੰਨੇ ਦਿਨ ਬਾਣੀ ਸੁਣੀ, ਗੁਰੂ ਘਰ ਗਿਆ, ਸੇਵਾ ਸਿਮਰਨ ਕੀਤਾ, ਦਾਨ ਪੁੰਨ ਕੀਤਾ, ਭਲਾ ਨਹੀਂ ਹੋਇਆ। ਕਿਉਂਕਿ ਭਲਾ ਤੇ ਹੋਣਾ ਸੀ, ਹੋ ਜਾਣਾ ਸੀ, ਪਰ ਤੂੰ ਮਾਣ ਕਰ ਲਿਆ ਨਾ। ਫਿਰ ਕੋਈ ਬੰਦਾ ਕਹੇ ਮੈਂ ਇੰਨੇ ਪੈਸੇ ਲਾ ਕੇ ਸ਼ੂਗਰ ਦੀ ਦਵਾਈ ਲਿਆਇਆ, ਦਵਾਈ ਤਾਂ ਅਸਰ ਕਰੇਗੀ ਜੇ ਮਿੱਠਾ ਛੱਡੂਗਾ। ਜਿਹੜੀ ਚੀਜ਼ ਦਾ ਡਾਕਟਰ ਪਰਹੇਜ਼ ਕਹੂਗਾ, ਜੇ ਉਹ ਪਰਹੇਜ਼ ਕਰੂ ਦਵਾਈ ਤਾਂ ਕੰਮ ਕਰੂਗੀ ਨਾ। ਫਿਰ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਕੋਲ ਆਉਣਾ, ਸੰਗਤ ਕਰਨਾ, ਸੇਵਾ ਸਿਮਰਨ ਕਰਨਾ। ਜੇ ਗੁਰੂ ਵੀ ਫਿਰ ਕਹਿੰਦਾ ਮਾੜੇ ਕੰਮਾਂ ਤੋਂ ਪਰਹੇਜ਼ ਕਰ, ਫੇਰ ਤੇਰਾ ਜਪਿਆ ਹੋਇਆ ਫਲੂਗਾ, ਫਲ ਮਿਲੂਗਾ ਤੈਨੂੰ। ਫਿਰ ਕਹਿੰਦਾ ਜੀ ਉਹ ਤੇ ਛੱਡੇ ਨਹੀਂ ਜਾਂਦੇ, ਉਹ ਤੇ ਸਾਤੋਂ ਛੱਡੇ ਨਹੀਂ ਜਾਂਦੇ। ਫਿਰ ਕਹਿੰਦੇ ਭਾਈ ਕਿਵੇਂ ਗੱਲ ਬਣੂਗੀ? ਮਨ ਕੀ ਮਤ ਤਿਆਗੋ ਹਰ ਜਨ, ਇਹ ਬਾਤ ਕਠੈਨੀ। ਮੈਂ ਵਿੱਚ ਹੀ ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਆਪਾਂ ਤੇ ਆਪਣੇ ਤੇ ਲਾ ਕੇ ਗੱਲ ਕਹਿੰਦੇ ਆ। ਪਰ ਕਹਿੰਦੇ ਮਨ ਦੀਆਂ ਛੱਡਣੀਆਂ ਇੰਨੀਆਂ ਸੌਖੀਆਂ ਨਹੀਂ ਜਿੰਨੀਆਂ ਕਹਿਣੀਆਂ ਸੌਖੀਆਂ ਨੇ। ਮਨ ਆਈਆਂ ਕਰਨੋਂ ਹਟਣਾ ਇੰਨਾ ਸੌਖਾ ਨਹੀਂ ਜਿੰਨਾ ਕਹਿਣਾ ਸੌਖਾ। ਇਹ ਸੰਗਤ ਵਿੱਚ ਹੀ ਮਨ ਟਿਕਦਾ, ਬਾਹਰ ਜਾ ਕੇ ਤੇ ਫੇਰ ਇਹ ਮਨ ਆਈਆਂ ਕਰਨ ਲੱਗ ਜਾਂਦਾ ਭਾਈ। ਬਾਹਰ ਜਾ ਕੇ ਤੇ ਕਹਿੰਦਾ ਮੇਰਾ ਮਨ ਕਰਿਆ ਮੈਂ ਆਹ ਕੰਮ ਕਰ ਲਿਆ, ਮੇਰਾ ਮਨ ਆਹ ਕੰਮ ਕਰਨ ਨੂੰ ਦਿਲ ਕਰਿਆ, ਮੇਰਾ ਮਨ ਕਰਿਆ ਮੈਂ ਕਰ ਲਿਆ। ਕਹਿੰਦੇ ਆ ਨਾ ਅਸੀਂ, ਸਾਡੇ ਸਾਰਿਆਂ ਦਾ ਇਹ ਹਾਲਾਤ ਨੇ, ਸਾਡੇ ਹਾਲ ਹੈ ਮਨ ਦਾ। ਸੱਚੇ ਪਾਤਸ਼ਾਹ ਕਹਿੰਦੇ ਯਤਨ ਕਰਿਆ ਕਰ, ਹੌਲੀ ਹੌਲੀ ਕਰਕੇ ਕਿਤੇ ਨਾ ਕਿਤੇ ਗੱਲ ਬਣ ਜਾਂਦੀ ਹੈ। ਲੱਗਿਆ ਰਹੀਂ, ਉਮੀਦ ਨਾ ਛੱਡੀ, ਆਸ ਨਾ ਛੱਡੀ, ਇੱਕ ਦਿਨ ਗੱਲ ਬਣ ਜਾਵੇਗੀ। ਪਰ ਅੱਜ ਕੀ ਹੋ ਗਿਆ, ਤੇਰਾ ਮਨ ਨੇ ਖੋਟੀ ਮੱਤ ਲੈ ਲਈ। ਇੱਕ ਹੁੰਦੀ ਹੈ ਮੱਤ, ਇੱਕ ਹੁੰਦੀ ਹੈ ਕਮੱਤ।
ਇੱਕ ਸਮੱਤ ਹੁੰਦੀ ਹੈ, ਚੰਗੀ ਮੱਤ ਕਹਿੰਦਾ ਜਿਹਨੂੰ। ਚੰਗੀ ਮੱਤ ਲੈ ਲੈਣ ਵਾਲੇ ਭਲਾ ਹੋ ਜਾਂਦਾ, ਖੋਟੀ ਮੱਤ ਧਾਰਨ ਕਰਨ ਵਾਲੇ ਫਿਰ ਲੇਖੇ ਵਿੱਚ ਨਹੀਂ ਪੈਂਦੇ। ਮਿਟਿਓ ਨਾ ਮਨ ਕੋ ਮਾਨ, ਦੁਰਮਤ ਸਿਉ ਨਾਨਕ ਫਸਿਓ, ਰਾਖ ਲਿਓ ਭਗਵਾਨ। ਇਹ ਸ਼ਲੋਕ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ। ਇੱਕ ਰਾਜਾ, ਪੁਰਾਤਨ ਵੇਲਿਆਂ ਦੀ ਗੱਲ ਹੈ, ਰਾਜੇ ਅੱਗੇ ਧਰਮੀ ਰਾਜੇ ਹੁੰਦੇ, ਸਾਧੂਆਂ ਸੰਤਾਂ ਦਾ ਸਤਿਕਾਰ ਕਰਦੇ, ਸੇਵਾ ਵੀ ਕਰਦੇ ਸੀ, ਉਹਨਾਂ ਦੀ ਆਓ ਭਗਤ ਵੀ ਕਰਦੇ ਸੀ, ਤਾਂ ਕਰਕੇ ਪਰਜਾ ਵੀ ਸੁਖੀ ਹੁੰਦੀ ਸੀ ਪਹਿਲੇ ਸਮਿਆਂ ਵਿੱਚ। ਅੱਜ ਨਾ ਰਾਜ ਗੱਦੀਆਂ ਤੇ ਬੈਠਣ ਵਾਲੇ ਸੁਖੀ ਨੇ, ਨਾ ਉਹ ਜਿਨ੍ਹਾਂ ਤੇ ਰਾਜ ਕਰਦੇ ਨੇ ਜਿਹੜੀ ਪਰਜਾ ਤੇ, ਨਾ ਪਰਜਾ ਸੁਖੀ ਹੈ, ਕਿਉਂਕਿ ਦੋਨੇ ਗੱਲਾਂ ਦੇ ਵਿੱਚ ਕਿਤੇ ਨਾ ਕਿਤੇ ਕਮੀਆਂ ਪੈਦਾ ਹੋ ਗਈਆਂ। ਹੁਣ ਰਾਜੇ ਪੁਰਾਤਨ ਰਾਜੇ ਜਿਹੜੇ ਧਰਮੀ ਰਾਜੇ, ਸਾਧੂਆਂ ਸੰਤਾਂ ਦਾ ਸਤਿਕਾਰ ਕਰਨ ਵਾਲੇ, ਮਾਫ ਕਰ ਦਿਓ ਗੱਲ ਮੈਂ ਕਹਿ ਦੇਵਾਂ, ਬਿਰਲਿਆਂ ਨੂੰ ਛੱਡ ਕੇ ਜਿਹੜੇ ਚੰਗੇ ਸਾਧ ਨੇ, ਕੋਈ ਰੱਬ ਦੇ ਪਿਆਰੇ ਨੇ, ਨਾਮ ਬੰਦਗੀ ਨਾਲ ਜੁੜੇ ਨੇ, ਉਹਨਾਂ ਦਾ ਸਤਿਕਾਰ ਹੈ। ਵਿੱਚ ਅੱਜ ਜ਼ਿਆਦਾ ਇਹ ਬਾਣੇ ਵਿੱਚ ਭੇਖੀ ਵੀ ਜ਼ਿਆਦਾ ਹੋ ਗਏ, ਪਹਿਚਾਣ ਨਹੀਂ ਹੁੰਦੀ, ਤਾਂ ਕਰਕੇ ਉਹ ਚੰਗਿਆਂ ਨੂੰ ਵੀ ਕਈ ਵਾਰ ਅਸੀਂ ਸਮਝ ਨਹੀਂ ਸਕਦੇ, ਵਿੱਚ ਮਾੜੇ ਪੈਦਾ ਹੋਣ ਕਰਕੇ। ਹੁਣ ਰਾਜਾ ਸਾਧੂ ਕੋਲ ਚਲਾ ਗਿਆ, ਕਹਿੰਦਾ ਐ ਸਤਪੁਰਸ਼ੋ, ਰੱਬ ਦੇ ਪਿਆਰਿਓ, ਮੈਨੂੰ ਕੋਈ ਐਸੇ ਬਚਨ ਦਿਓ, ਐਸਾ ਉਪਦੇਸ਼ ਦਿਓ ਜਿਹਨੂੰ ਮੈਂ ਪੜ੍ਹ ਕੇ, ਜਿਹੜੇ ਸ਼ਬਦ ਨੂੰ ਮੈਂ ਪੜ੍ਹ ਕੇ ਦੁੱਖ ਵਿੱਚ ਦੁਖੀ ਨਾ ਹੋਵਾਂ, ਖੁਸ਼ੀਆਂ ਦੇ ਵੇਲੇ ਜ਼ਿਆਦਾ ਖੁਸ਼ ਨਾ ਹੋਵਾਂ ਮੈਂ, ਐਸਾ ਸ਼ਬਦ ਦੇ ਦਿਓ ਕਹਿੰਦੇ ਮੈਨੂੰ। ਚਲੋ ਉਹ ਸਾਧੂ ਸਤਪੁਰਸ਼ ਚੰਗਾ ਸੀ, ਰੱਬ ਨਾਲ ਜੁੜਿਆ ਹੋਇਆ ਸੀ, ਕਿਉਂਕਿ ਆਪਾਂ ਨੇ ਚੰਗਿਆਂ ਦੀ ਕਦਰ ਕਰਨੀ ਹੈ, ਚੰਗਿਆਂ ਦਾ ਸਤਿਕਾਰ ਕਰਨਾ ਹੈ। ਚੰਗਾ ਮਾੜਾ ਦੋਨੋਂ ਪੱਖ ਦੁਨੀਆ ਵਿੱਚ ਹੁੰਦੇ ਨੇ, ਪਰ ਆਪਾਂ ਯਤਨ ਕਰੀਏ ਸਤਿਕਾਰ ਕਰਨਾ। ਕਹਿੰਦੇ ਰਾਜਨ, ਸ਼ਬਦ ਤੇ ਤੈਨੂੰ ਦੇ ਦਿੰਦੇ ਆ ਫਿਰ ਅਸੀਂ, ਪਰ ਉਹਨੂੰ ਕਮਾਉਣਾ ਪਊਗਾ ਫਿਰ ਜ਼ਿੰਦਗੀ 'ਚ। ਕਹਿਣ ਲੱਗਾ ਜੀ ਸਤ ਵਚਨ, ਮੈਂ ਤੁਹਾਡਾ ਦਿੱਤਾ ਹੋਇਆ ਸ਼ਬਦ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਾਂਗਾ। ਕਹਿੰਦੇ ਠੀਕ ਹੈ। ਕਹਿੰਦੇ ਸ਼ਬਦ ਛੋਟਾ ਜੀ ਦੇਵਾਂਗੇ, ਬਾਹਲਾ ਵੱਡਾ ਸ਼ਬਦ ਨਹੀਂ ਦਿੰਦੇ। ਕਹਿੰਦੇ ਜੀ ਦਿਓ ਸ਼ਬਦ। ਰਾਜਾ ਕਹਿੰਦਾ ਦਿਓ ਸ਼ਬਦ ਫਿਰ। ਕਹਿੰਦੇ ਸ਼ਬਦ ਇੱਕੋ ਹੀ ਲਾਈਨ ਆ ਬਸ, ਇਹ ਲਾਈਨ ਤਾਂ ਖੁਸ਼ੀ ਵਿੱਚ ਵੀ ਪੜ੍ਹਨੀ ਹੈ, ਗਮੀ ਵਿੱਚ ਵੀ ਪੜ੍ਹਨੀ ਹੈ।
ਉਹ ਲਾਈਨ ਕੀ ਹੈ? ਇਹ ਵੀ ਸਮਾਂ ਗੁਜ਼ਰ ਜਾਏਗਾ। ਆਹ ਲਾਈਨ ਦਿੱਤੀ ਸਾਧ ਨੇ ਰਾਜੇ ਨੂੰ, ਸਤਪੁਰਸ਼ ਨੇ ਆ ਲਾਈਨ ਦਿੱਤੀ, ਇਹ ਵੀ ਸਮਾਂ ਗੁਜ਼ਰ ਜਾਏਗਾ। ਕਹਿੰਦਾ ਜੀ ਠੀਕ ਹੈ। ਹੁਣ ਰਾਜਾ ਚਲੋ ਕਿਤੇ ਦੁਖੀ ਹੋਇਆ ਕਰੇ, ਆਪਣੇ ਅੰਦਰੋਂ ਕੋਈ ਦੁੱਖ ਤਕਲੀਫ ਆ ਗਈ, ਰਾਜੇ ਨੇ ਆਪਣੇ ਜਿਹੜੇ ਮਹਿਲ ਵਿੱਚ ਰਹਿੰਦਾ ਸੀ ਉਹ ਮਹਿਲ ਦੀ ਕੰਧ ਤੇ ਇਹ ਲਾਈਨ ਲਿਖਵਾ ਲਈ ਰਾਜੇ ਨੇ, ਸਾਹਮਣੇ ਨਿਗਾਹ ਪੈਂਦੀ ਸੀ, ਇਹ ਲਾਈਨ ਲਿਖਵਾ ਲਈ। ਜਦੋਂ ਡਿਪਰੈਸ਼ਨ ਵਿੱਚ ਜਾਇਆ ਕਰੇ, ਮਨ ਚਿੰਤਾ ਵਿੱਚ ਡੁੱਬਿਆ ਹੋਇਆ ਕਰੇ, ਮਨ ਦੁਖੀ ਹੋਇਆ ਕਰੇ, ਰਾਜਾ ਉਹ ਲਾਈਨ ਪੜ੍ਹ ਲਿਆ ਕਰੇ। ਉਹ ਲਾਈਨ ਪੜ੍ਹ ਕੇ ਜਦੋਂ ਪੜ੍ਹਿਆ ਕਰੇ, ਇਹ ਵੀ ਸਮਾਂ ਗੁਜ਼ਰ ਜਾਏਗਾ। ਫਿਰ ਰਾਜਾ ਆਪਣੇ ਮਨ ਨਾਲ ਗੱਲ ਕਰਦਿਆ ਕਰੇ, ਉਹ ਚੱਲ ਮਨਾ ਕੋਈ ਗੱਲ ਨਹੀਂ, ਜੇ ਮਨ ਦੁਖੀ ਹੋਇਆ, ਕੋਈ ਦੁੱਖ ਆਇਆ, ਡਿਪਰੈਸ਼ਨ ਵਿੱਚ ਆ, ਚਲੋ ਕੋਈ ਨਾ, ਇਹ ਸਮਾਂ ਵੀ ਲੰਘ ਜਾਣਾ, ਨਿਕਲ ਜੂਗਾ। ਹਾਂ, ਜਦੋਂ ਕਿਤੇ ਰਾਜੇ ਨੇ ਜ਼ਿਆਦਾ ਖੁਸ਼ ਹੋਣਾ, ਕੋਈ ਖੁਸ਼ੀਆਂ ਪਦਾਰਥ ਮਿਲਣੇ, ਜ਼ਿਆਦਾ ਖੁਸ਼ ਹੋਇਆ ਕਰੇ ਰਾਜਾ, ਫੇਰ ਉਹ ਲਾਈਨ ਪੜ੍ਹ ਲਿਆ ਕਰੇ, ਇਹ ਵੀ ਸਮਾਂ ਗੁਜ਼ਰ ਜਾਏਗਾ। ਭਾਵ ਕੀ, ਉਹ ਮਨਾਂ ਵਾਲਾ ਖੁਸ਼ ਨਾ ਹੋ, ਛਾਲਾਂ ਨਾ ਮਾਰ ਪੁੱਠੀਆਂ। ਜੇ ਔਖਾ ਸਮਾਂ ਲੰਘ ਜਾਂਦਾ ਹੈ, ਸਮਾਂ ਖੁਸ਼ੀਆਂ ਦਾ ਵੀ ਬਹੁਤੀ ਦੇਰ ਨਹੀਂ ਖੜਦਾ। ਸਮੇਂ ਨੇ ਤੇ ਆਪਣੀ ਰਫ਼ਤਾਰ ਚੱਲਦੇ ਰਹਿਣਾ। ਗੁੱਟ ਤੇ ਬੰਨੀ ਘੜੀ ਦੀਆਂ ਸੂਈਆਂ ਖੜ ਸਕਦੀਆਂ ਨੇ, ਪਰ ਸਮਾਂ ਥੋੜੀ ਖੜੇਗਾ। ਸੂਈਆਂ ਖੜ ਸਕਦੀਆਂ ਨੇ, ਟਾਈਮ ਪੀਸ ਖੜ ਸਕਦਾ ਹੈ, ਸਮਾਂ ਨਹੀਂ ਖੜਦਾ। ਸਮਾਂ ਤੇ ਆਪਣੀ ਰਫ਼ਤਾਰ ਚੱਲਦੇ ਰਹਿੰਦਾ। ਸਾਡੇ ਤੇ ਅੱਜ ਖੁਸ਼ੀਆਂ ਦੇ ਦਿਨ ਨੇ, ਖੁਸ਼ੀਆਂ ਨੇ, ਸਮਾਂ ਫੇਰ ਵੀ ਨਹੀਂ ਖੜਦਾ, ਫੇਰ ਵੀ ਲੰਘੀ ਜਾਂਦਾ ਹੈ। ਹਾਲਾਂਕਿ ਖੁਸ਼ੀਆਂ ਦਾ ਸਮਾਂ ਤੇ ਸਿਆਣੇ ਕਹਿੰਦੇ ਜਲਦੀ ਨਿਕਲ ਜਾਂਦਾ ਹੈ। ਦੁੱਖ ਦੀ ਘੜੀ ਆ ਜਾਵੇ, ਰੱਬ ਨਾ ਕਰੇ ਕਿਸੇ ਤੇ ਨਾ ਆਵੇ, ਆਪਾਂ ਤੇ ਅਰਦਾਸ ਕਰਦੇ ਹਾਂ, ਪਰ ਰੱਬ ਜੀ ਨਾ ਕਰਨ ਕਿਸੇ ਤੇ ਦੁੱਖ ਦਾ ਔਖਾ ਵੇਲਾ ਆ ਗਿਆ। ਦੁੱਖਾਂ ਦੇ ਦਿਨ, ਦੁੱਖਾਂ ਦੀਆਂ ਰਾਤਾਂ ਸਿਆਣੇ ਕਹਿੰਦੇ ਪਹਾੜਾਂ ਜਿੱਡੀਆਂ ਬਣ ਜਾਂਦੀਆਂ ਨੇ। ਦੁੱਖਾਂ ਦਾ ਸਮਾਂ ਪਹਾੜਾਂ ਜਿੱਡਾ ਬਣ ਜਾਂਦਾ ਹੈ। ਫੇਰ ਕਈ ਵਾਰ ਅਸੀਂ ਕਹਿੰਦੇ ਸੁਣੇ ਨੇ ਲੋਕ, ਸਾਡੀ ਦਿਨ ਨਹੀਂ ਲੰਘਦਾ ਸਾਡਾ, ਬੜੇ ਵੱਡੇ ਦਿਨ ਨੇ ਫਿਰ ਕਹਿੰਦੇ ਸਾਡੀ ਰਾਤ ਨਹੀਂ ਲੰਘਦੀ, ਕਿਉਂਕਿ ਉਹਨਾਂ ਕੋਲੇ ਸਬਕ ਨਹੀਂ ਹੁੰਦਾ। ਕੋਈ ਗੱਲ ਨਹੀਂ ਭਾਈ, ਜੇ ਚੰਗਾ ਸਮਾਂ ਲੰਘਦਿਆਂ ਦੇਰ ਨਹੀਂ ਲੱਗਦੀ, ਸਮਾਂ ਮਾੜਾ ਵੀ ਲੰਘਦਿਆਂ ਦੇਰ ਨਹੀਂ ਲੱਗੇਗੀ। ਪਰ ਸਾਨੂੰ ਸਬਰ, ਸਾਨੂੰ ਇਰਾਦਾ, ਦ੍ਰਿੜਤਾ ਪੱਕੀ ਰੱਖਣੀ ਚਾਹੀਦੀ ਹੈ। ਰਾਜੇ ਨੂੰ ਸਾਧੂ ਵੱਲੋਂ ਮਿਲਿਆ ਹੋਇਆ ਇਹ ਸ਼ਬਦ ਸਾਰੀ ਜ਼ਿੰਦਗੀ ਉਹਦਾ ਬੈਲੈਂਸ ਬਣਾ ਕੇ ਰੱਖਿਆ।
ਖੁਸ਼ੀਆਂ ਵਿੱਚ ਜ਼ਿਆਦਾ ਖੁਸ਼ ਨਹੀਂ ਹੋਣ ਦਿੱਤਾ, ਦੁੱਖਾਂ ਵੇਲੇ ਜ਼ਿਆਦਾ ਰਾਜੇ ਨੂੰ ਦੁਖੀ ਨਹੀਂ ਹੋਣ ਦਿੱਤਾ। ਸਿੱਖਿਆ ਮਿਲ ਗਈ ਨਾ, ਸਿੱਖਿਆ ਆਪਣੇ ਤੇ ਲਾਗੂ ਕਰ ਲਈ। ਫਿਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਉਹੀ ਹੈ। ਸਾਡੇ ਘਰ ਵਿੱਚ ਖੁਸ਼ੀਆਂ ਨੇਗੀਆਂ, ਸਾਨੂੰ ਮਹਾਰਾਜ ਨੇ ਕੋਈ ਦਾਤ ਦਿੱਤੀ, ਅਸੀਂ ਫੇਰ ਵੀ ਇਸੇ ਬਾਣੀ ਦੇ ਪਾਠ ਕਰਦੇ ਹਾਂ। ਫੇਰ ਰੱਬ ਜੀ ਨਾ ਕਰੇ ਘਰ ਵਿੱਚੋਂ ਕੋਈ ਪ੍ਰਾਣੀ ਚਲਾ ਗਿਆ, ਫੇਰ ਵੀ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੇ ਪਾਠ ਕਰਵਾਉਂਦੇ ਹਾਂ। ਇਹ ਬਾਣੀ ਸਾਨੂੰ ਸੁੱਖਾਂ ਵਿੱਚ ਸੁੱਖਾਂ ਦਾ ਉਪਦੇਸ਼ ਦਿੰਦੀ ਹੈ। ਬਾਣੀ ਉਹੀ ਹੈ, ਇਹੀ ਬਾਣੀ ਸਾਨੂੰ ਦੁੱਖਾਂ ਵਿੱਚ ਸਾਡੇ ਡੋਲਦੇ ਮਨ ਨੂੰ ਦਿਲਾਸਾ ਦਿੰਦੀ ਹੈ, ਸਾਡੇ ਡੋਲਦੇ ਮਨ ਨੂੰ ਧਰਵਾਸ ਦਿੰਦੀ ਹੈ। ਆਨੰਦ ਸਾਹਿਬ ਦੀ ਬਾਣੀ ਉਹੀ ਹੈ। ਛੇ ਪੌੜੀਆਂ ਪੜ੍ਹਦੇ ਨਾ ਅਸੀਂ, ਸੰਪੂਰਨ ਚਾਲੀ ਪੌੜੀਆਂ ਨੇ। ਇਹੀ ਬਾਣੀ ਫਿਰ ਜਦੋਂ ਅੰਤਮ ਅਰਦਾਸ ਤੋਂ ਬਾਅਦ, ਜਦੋਂ ਅੰਤਮ ਅਰਦਾਸ ਹੋਣੀ ਹੈ, ਉਦੋਂ ਪਹਿਲਾਂ ਵੀ ਅਸੀਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਕਿਸੇ ਪ੍ਰਾਣੀ ਨੂੰ ਅਸੀਂ ਪੰਜ ਭੂਤਕ ਸਰੀਰ ਦਾ ਸੰਸਕਾਰ ਕਰਨ ਤੋਂ ਬਾਅਦ ਗੁਰਦੁਆਰਾ ਸਾਹਿਬ ਆ ਕੇ ਫੇਰ ਵੀ ਅਸੀਂ ਛੇ ਪੌੜੀਆਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਬਾਣੀ ਉਹੀ ਹੈ, ਬਾਣੀ ਉਹੀ ਆਨੰਦ ਸਾਹਿਬ ਦੀ। ਜਦੋਂ ਕਿਸੇ ਦੇ ਬੱਚੇ ਦਾ ਜਨਮ ਦਿਨ ਦੀ ਖੁਸ਼ੀ ਵਿੱਚ ਅਖੰਡ ਪਾਠ ਸਾਹਿਬ ਹੁੰਦਾ ਹੈ, ਫੇਰ ਵੀ ਆਨੰਦ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੈ। ਤਾਂ ਕਰਕੇ ਉਪਦੇਸ਼ ਉਹੀ ਹੈ, ਬਾਣੀ ਉਹੀ ਹੈ, ਸ਼ਬਦ ਉਹੀ ਨੇ, ਨੌਵੇਂ ਮਹੱਲੇ ਦੇ ਸ਼ਲੋਕ ਉਹੀ ਨੇ। ਉਹੀ ਜਦੋਂ ਖੁਸ਼ੀਆਂ ਦਾ ਅਖੰਡ ਪਾਠ ਸਾਹਿਬ ਹੁੰਦਾ ਉਦੋਂ ਪੜ੍ਹਦੇ ਹਾਂ, ਦੁੱਖਾਂ ਵੇਲੇ ਕਰਵਾਇਆ ਕਿਸੇ ਨੇ ਉਦੋਂ ਵੀ ਉਹੀ ਪੜ੍ਹਦੇ ਹਾਂ। ਇਹ ਥੋੜ੍ਹੀ ਆ ਕਿ ਅਸੀਂ ਸ਼ਲੋਕ ਬਦਲ ਕੇ ਪੜ੍ਹਾਂਗੇ, ਬਾਣੀ ਉਹੀ ਹੈ। ਦੁੱਖਾਂ ਵਿੱਚ ਵੀ ਸਾਨੂੰ ਦਰਵਾਸ ਦਿੰਦੀ ਹੈ, ਖੁਸ਼ੀਆਂ ਵਿੱਚ ਸਾਡੇ ਮਨ ਨੂੰ ਕਹਿੰਦੀ ਹੈ ਇਹ ਦਾਤ ਮਾਲਕ ਨੇ ਦਿੱਤੀ ਹੈ, ਮਾਲਕ ਦਾ ਸ਼ੁਕਰਾਨਾ, ਧੰਨਵਾਦ ਹੈ। ਇਹ ਗੱਲ ਗੁਰਬਾਣੀ ਦੀ ਪਿਆਰ ਵਾਲੇ ਗੁਰਸਿੱਖ ਸਮਝ ਕੇ ਆਪਣੇ ਜੀਵਨ ਦਾ ਜਿਹੜਾ ਹੈ ਬੈਲੈਂਸ ਬਣਾ ਕੇ ਰੱਖਦੇ ਨੇ, ਫਿਰ ਉਹਨਾਂ ਦਾ ਇਹ ਸਮਾਂ ਜਿਹੜਾ ਹੈ ਸਫਲ ਹੋ ਜਾਂਦਾ ਹੈ। ਗੁਰੂ ਦੇ ਅਰਸੇ ਅਨੁਸਾਰ ਜ਼ਿੰਦਗੀ ਜਿਉਈ ਜਾਂਦੀ ਹੈ, ਫਿਰ ਸਫਲ ਵੀ ਹੋ ਜਾਂਦਾ ਹੈ ਇਹ ਜੀਵਨ ਮਿਲਿਆ ਹੋਇਆ ਮਨੁੱਖਾ ਜਨਮ। ਸਤਿਗੁਰੂ ਜੀ ਕਿਰਪਾ ਕਰਨ, ਬਾਣੀ ਦੀ ਗੁਰਮਤਿ ਦੀ ਵਿਚਾਰ ਕਰਦੇ ਆ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸਤਿਗੁਰੂ ਜੀ ਅੱਗੇ ਤੋਂ ਸੁਮੱਤ ਬਖਸ਼ਣ। ਸ਼ਲੋਕ ਪਾਵਨ।